ਮੈਨੂੰ ਇੰਨਾ ਲੋਕ Gandhi Gandhi ਨਾਮ ਨਾਲ ਬੁਲਾਉਂਦੇ ਨੇ, ਇੱਕ ਟਾਈਮ ਤਾਂ ਮੈਨੂੰ ਵੀ ਲੱਗਦਾ ਕਿ ਮੈਂ Gandhi ਹਾਂ। ਮੈਂ ਹੁਣ ਆਪਣੀ ਵਡਿਆਈ ਤਾਂ ਨਹੀਂ ਕਰਨੀ ਚਾਹੂੰਗਾ, ਮੈਂ ਇਦਾਂ ਦਾ ਹੀ ਬੰਦਾ, ਮੇਰੇ ਸਾਹਮਣੇ ਵੀ ਜੇ ਕਿਸੇ ਨਾਲ ਧੱਕਾ ਹੁੰਦਾ ਮੈਂ ਖੜ ਜਾਣਾ, ਮੈਂ ਬੋਲ ਪੈਂਦਾ। ਜੋ ਮੰਗਣਾ ਬਾਬੇ ਤੋਂ ਮੰਗਣਾ, ਗੁਰੂ ਗ੍ਰੰਥ ਸਾਹਿਬ ਤੋਂ ਮੰਗਣਾ। ਮੈਂ ਇੱਕ ਵਾਰ ਬਠਿੰਡੇ ਬਲੈਕੀਆ ਫਿਲਮ ਦੀ ਸ਼ੂਟਿੰਗ ਕਰ ਰਿਹਾ ਸੀ, ਇਦਾਂ ਇੱਕ ਲੇਡੀ ਨੂੰ ਚੱਕ ਕੇ ਦੋ ਬੰਦੇ ਲੈ ਕੇ ਜਾ ਰਹੇ ਸੀ ਬਾਈਕ 'ਚੋਂ, ਹੈਲਪ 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 ਚੀਕਾਂ ਮਾਰ ਰਹੀ ਸੀ। ਬੰਦੇ ਨੇ ਬੁੱਕਲ ਮਾਰੀ ਹੋਈ ਸੀ ਤੇ ਉਹ ਲੇਡੀ ਵਿਚਾਲੇ ਬਿਠਾਈ ਹੋਈ ਸੀ।
ਜੀ।
ਮੈਂ ਕਾਰ ਰੋਕੀ ਤੇ ਮੈਂ ਉਤਰਿਆ ਖੁਦ ਤੇ ਮੈਂ ਰੋਕ ਲਏ ਬੰਦੇ। ਉਹ ਉਹ ਇਦਾਂ ਕਹਿੰਦੀ, ਵੀਰੇ ਮੈਨੂੰ ਮਾਰ ਦੇਣਗੇ ਘਰੇ ਲੈ ਜਾ ਕੇ।
ਹੂੰ।
ਉਹਨਾਂ ਚੋਂ ਇੱਕ ਬੰਦਾ ਭੱਜ ਗਿਆ ਜਿਹੜਾ ਬਾਈਕ ਵਾਲਾ ਸੀ, ਇੱਕ ਰਹਿ ਗਿਆ, ਉਹ ਫੜ ਲਿਆ।
ਓਕੇ।
ਮੈਂ ਕਿਹਾ ਤੂੰ ਇਹਨੂੰ ਕਿਵੇਂ ਉਹ ਕਰ ਰਿਹਾ? ਮੈਨੂੰ ਕਿਹਾ ਵੀ ਮੇਰੇ ਨਾਲ ਦੇ ਨੇ ਜਿਵੇਂ ਬਾਈ ਇਹ ਖਰਾਬ ਹੁੰਦੇ ਨੇ ਇਹ ਉਹ। ਮੈਂ ਕਿਹਾ ਯਾਰ ਉਹ ਹੈਲਪ ਹੈਲਪ ਕਰ ਰਹੀ ਹੈ, ਕਾਹਦੇ ਇਨਸਾਨ ਹੋ ਜੇ ਤੁਸੀਂ ਨਹੀਂ ਇਨਸਾਨ ਹੋ ਕੇ ਕਿਸੇ ਬੰਦੇ ਦੀ ਮਦਦ ਕਰ ਸਕਦੇ।
ਜੀ।
Gandhi ਨੇ ਆਲਵੇਜ਼ ਆਪਣੀ ਕਦੇ ਕੋਈ ਲੜਾਈ ਨਹੀਂ ਲੜੀ, ਲੋਕਾਂ ਲਈ ਲੜਿਆ। ਉਹ ਇਸੇ ਚੀਜ਼ ਦਾ ਸ਼ਿਕਾਰ ਹੋ ਗਿਆ, ਉਹਦੀਆਂ ਦੁਸ਼ਮਣੀਆਂ ਵੱਧਦੀਆਂ ਗਈਆਂ, ਯਾਰਾਂ ਲਈ ਖੜਿਆ, ਉਹ ਕੁੜੀਆਂ ਛੱਡੀਆਂ ਹੋਈਆਂ ਸੀ ਉਹ ਉਹਨੇ ਵਸਾਈਆਂ ਜਾ ਕੇ।
ਹੂੰ। ਜੀ। ਹੂੰ। ਜੀ।
ਫਿਰ ਜੇ ਕਿਸੇ ਯਾਰ ਦੋਸਤ ਦੇ ਘਰੇ ਜਾਣਾ, ਜੇ ਧੀਆਂ ਭੈਣਾਂ ਬੈਠੀਆਂ ਉਹਨੂੰ ਨੀਵੀਂ ਪਾ ਲੈਣੀ, ਉਹਨੇ ਅੱਖ ਚੱਕ ਕੇ ਵੀ ਨਹੀਂ ਦੇਖਣਾ। ਇਹਨਾਂ ਨੂੰ ਕਹਿੰਦੇ ਅਸਲੀ ਜੈਂਟਲਮੈਨ, ਅਸਲੀ ਮਰਦ।
ਯੈਸ।
ਕਹਿੰਦੇ ਜਦੋਂ ਜੇਲ੍ਹ ਦੇ ਵਿੱਚ ਸੀਗਾ ਤਾਂ ਜਿਨ੍ਹਾਂ ਨੇ ਉਹਦਾ ਮਰਡਰ ਕੀਤਾ ਸੀ ਉਹ ਦੱਸਦੇ ਸੀ ਵੀ ਜਦੋਂ ਮਾਰ ਰਹੇ ਸੀ ਉਦੋਂ ਵੀ ਬਹੁਤ ਦਲੇਰ ਸੀਗਾ, ਵੀ ਜੇ ਮੈਨੂੰ ਮਾਰ ਦੋਗੇ ਚੰਗੇ ਰਹੋਗੇ, ਜੇ ਮੈਂ ਬਚ ਗਿਆ ਤੁਹਾਨੂੰ ਛੱਡਦਾ ਨਹੀਂ। ਮੈਂ ਕਹਿੰਦਾ Gandhi ਦਾ ਨਾਮ ਸੁਣ ਕੇ ਜਦੋਂ ਮੈਨੂੰ ਲੋਕ Gandhi ਤੇ ਮੈਨੂੰ ਪ੍ਰਾਊਡ ਹੁੰਦਾ, ਮੈਨੂੰ ਲੱਗਦਾ ਕਿ ਮੈਂ ਇਸ ਨਾਮ ਕਰਕੇ ਅੱਜ ਇੰਟਰਵਿਊਜ਼ ਕਰ ਰਿਹਾ, ਤੁਹਾਡੇ ਕੋਲ ਬੈਠਾ, ਲੋਕਾਂ 'ਚ ਪਿਆਰ ਮਿਲਿਆ।
ਜੀ।
ਮੈਂ ਏਅਰਪੋਰਟ ਤੇ ਜਾਂਦਾ, ਕਿਤੇ ਜਾਣਾ, Gandhi ਬਾਈ, Gandhi ਬਾਈ, Gandhi ਦੇ ਨਾਲ ਬਾਈ ਜ਼ਰੂਰ ਲਾਉਂਦੇ ਆ। ਇੱਕ ਰਿਸਪੈਕਟ ਦਿੱਤੀ ਆ ਉਸ ਚੀਜ਼ ਨੇ, ਉਸ ਨਾਮ ਨੇ ਰਿਸਪੈਕਟ ਦਿੱਤੀ ਹੈ।
ਜੀ।
ਅੱਜ ਮੈਂ ਜਿੰਨਾ ਸਿਨੇਮਾ ਕੀਤਾ, ਇੱਕ ਆਡੀਅੰਸ ਬਣੀ ਹੈ, ਉਸ ਫਿਲਮ ਨੇ ਬਣਾਈ ਹੈ ਮੇਰੀ ਆਡੀਅੰਸ।
ਹੂੰ। ਰਾਈਟ।
ਮੈਂ ਕਦੇ ਵੀ ਨਹੀਂ, ਮੈਂ Gandhi ਲਈ ਆਲਵੇਜ਼ ਕਹਿਣਾ Gandhi ਫਿਲਮ ਕਰਨੀ ਹੈ ਕਰੋ। ਲੋਕ ਕਹਿੰਦੇ ਨੇ ਤੁਸੀਂ ਪੈਸੇ ਲਈ ਬਣਾ ਲਈ, ਮਰ ਗਿਆ ਸੀ, ਇਹ ਹੈ ਉਹ ਹੈ, ਫਲਾਣਾ ਧਮਕਾ।
ਹੂੰ।
ਹਰ ਬੰਦਾ ਪੈਸੇ ਲਈ ਸਿਨੇਮਾ ਕਰਦਾ, ਹਰ ਬੰਦੇ ਨੇ ਢਿੱਡ ਭਰਨਾ। ਹਰ ਕੋਈ ਵੀ ਕੰਮ ਕਰਦੇ ਹੋ ਤੁਸੀਂ ਵੀ, ਇੱਥੇ ਜੌਬ ਕਰ ਰਹੇ ਹੋ ਪੈਸੇ ਲਈ ਕਰ ਰਹੇ ਹੋ, ਇੰਟਰਵਿਊ ਕਰ ਰਹੇ ਹੋ, ਤੁਹਾਨੂੰ ਇਹਦਾ ਪੇ ਹੁੰਦਾ।
ਰਾਈਟ। ਜੀ।
ਹਰ ਬੰਦਾ ਬਾਈ ਕੈਮਰੇ ਦੇ ਪਿੱਛੇ ਆ, ਉਹਨੂੰ ਕੈਮਰੇ ਦੇ ਲਈ ਪੇ ਹੁੰਦਾ। ਹਰ ਬੰਦਾ ਪੈਸੇ ਲਈ ਕੰਮ ਕਰਦਾ।
Very right.
ਸੋ ਇਸ ਇੱਕ ਲੋਕਾਂ ਦੀ ਮਾਨਸਿਕਤਾ ਪਤਾ ਨਹੀਂ ਕਿੱਦਾਂ ਦੀ ਹੋਊਗੀ, ਕਿਵੇਂ ਨਾ ਕਿਵੇਂ ਦਾ ਪੈਸਾ ਛਾਪਣਗੇ ਹੋਣਾ ਹੈ। ਛਾ ਹਰੇਕ ਛਾਪਦਾ ਜੀ, ਹਨਾ।
ਜੀ।
ਅਸੀਂ ਗਲਤ ਤਰੀਕੇ ਨਾਲ ਪੈਸਾ ਨਹੀਂ ਛਾਪਦੇ ਵੀ ਅਸੀਂ ਦੁੱਧ ਦੇ ਵਿੱਚ ਯੂਰੀਆ ਪਾ ਕੇ ਫੇਰ ਅਸੀਂ ਪੈਸਾ ਛਾਪ ਰਹੇ ਹਾਂ, ਜਾਂ ਅਸੀਂ ਆਪਣੀਆਂ ਸਬਜ਼ੀਆਂ ਦੇ ਵਿੱਚ ਟੀਕੇ ਲਾ ਕੇ ਪੈਸਾ ਗਲਤ ਕੰਮ ਕਰਕੇ ਜਾਂ ਲੋਕਾਂ ਦੇ ਆਰਗਨ ਵੇਚ ਕੇ ਅਸੀਂ ਪੈਸਾ ਛਾਪ ਰਹੇ ਹਾਂ, ਤਾਂ ਐਂਟਰਟੇਨ ਕਰ ਰਹੇ ਹਾਂ। ਔਰ ਮੇਰਾ ਸਿਨੇਮਾ ਆਲਵੇਜ਼ ਮੈਸੇਜ ਵੀ ਕਨਵੇ ਕਰਦਾ, ਮੁੱਦਿਆਂ ਦੀ ਗੱਲ ਕਰਦਾ, ਵਿਸ਼ਿਆਂ ਦੀ ਗੱਲ ਕਰਦਾ।
That's true. Right.
ਔਰ ਇਹ ਆ ਗਿਆ ਮੇਰੇ 'ਚ, ਮੈਨੂੰ ਜਿਹੜੀਆਂ ਬਿਨਾਂ ਵਿਸ਼ੇ ਤੋਂ ਫਿਲਮ ਹੈ, ਸਬਜੈਕਟ ਤੋਂ ਜਾਂ ਕਿਸੇ ਮੁੱਦੇ ਦੀ ਗੱਲ ਨਹੀਂ ਕਰ ਰਹੀ, ਕੋਈ ਮੈਸੇਜ, ਮੈਨੂੰ ਲੱਗਦੀ ਨਹੀਂ ਕਿ ਮੈਂ ਫਿਲਮ ਕਰ ਰਿਹਾ।
ਜੀ।
ਇਹ ਚੀਜ਼ ਮੇਰੇ ਅੰਦਰ ਹੀ ਆ ਗਈ ਹੁਣ।
ਅੱਛੀ ਗੱਲ ਹੈ।
ਹਾਂ, ਮੈਨੂੰ ਲੱਗਦਾ ਕਿ ਯਾਰ ਕੋਈ ਚੰਗੀ ਗੱਲ, ਕੋਈ ਸਿਆਣੀ ਗੱਲ, ਕੋਈ ਹੁਣ Gandhi three ਯਾਰਾਂ ਦਾ ਯਾਰ ਆ ਰਹੀ ਹੈ, ਇਹਦੇ ਵਿੱਚ ਬਹੁਤ ਇਮੋਸ਼ਨਲ ਕਰ ਦੂਗੀ ਤੁਹਾਨੂੰ ਫਿਲਮ, ਤੁਹਾਨੂੰ ਯਾਰੀ ਦੀ ਐਗਜ਼ਾਮਪਲ ਦੇ ਕੇ ਜਾਊਗੀ, ਤੁਸੀਂ ਖੜਨਾ।
ਸਿਨੇਮਾ ਲਈ ਵੀ।
ਅੱਜ ਇਹ ਫਿਲਮ ਨਾ ਮੈਂ ਤੁਹਾਨੂੰ ਥੋੜਾ ਜਿਹਾ ਦੱਸੂੰਗਾ ਕਿ ਇਹ ਪੈਰਲਲ ਚੱਲਦੀ ਹੈ, ਅੱਜ ਦੀ ਜਨਰੇਸ਼ਨ ਤੇ ਉਸ ਟਾਈਮ ਦੀ Gandhi ਹੋਰਾਂ ਦੀ ਜਨਰੇਸ਼ਨ ਜੋ ਦੋ ਹਜ਼ਾਰ ਵਾਲੀ ਸੀਗੀ, ਅੱਜ ਵਾਲੀ ਦੋ ਹਜ਼ਾਰ ਚੌਵੀ ਵਾਲੀ ਜਨਰੇਸ਼ਨ, ਤਾਂ ਇਹ ਚੱਲ ਰਹੀ ਹੈ ਨਾਲ ਬਰਾਬਰ, ਉਹ ਕਿਰਦਾਰ ਵੀ ਬਰਾਬਰ ਜਾ ਰਹੇ ਨੇ।
ਜੀ। ਹਾਂਜੀ। ਹੂੰ। ਜੀ।
ਫਰਕ ਕੀ ਹੈ, ਡਿਫਰੈਂਸ ਕੀ ਹੈ?
ਹੂੰ।
ਉਹ ਯਾਰੀਆਂ ਲਈ ਲੜਦੇ ਸੀਗੇ ਜਾਂ ਲੋਕਾਂ ਲਈ ਖੜਦੇ ਸੀ ਜਿਨ੍ਹਾਂ ਨਾਲ ਧੱਕਾ ਹੁੰਦਾ ਸੀ।
ਜੀ।
ਅੱਜ ਅਸੀਂ ਨਾਮ ਲਈ ਖੜਦੇ, ਮੇਰਾ ਨਾਮ ਹੋਵੇ, ਚਾਰ ਲੋਕ ਜਾਣਨ, ਇਹ ਉਹ ਉਹ ਬੰਦੇ, ਕੀ ਫਰਕ ਹੈ? ਉਹ ਯੂਥ ਨੂੰ ਮੈਸੇਜ ਦੇ ਰਹੀ ਹੈ ਇੱਕ ਫਿਲਮ। ਕੋਈ ਇਦਾਂ ਦੀ ਫਿਲਮ ਨਹੀਂ ਬਣਾਈ, ਤੁਸੀਂ ਐਕਸ਼ਨ ਦੇਖ ਰਹੇ ਹੋ, ਐਕਸ਼ਨ ਮੇਰੇ ਨਾਲ ਜੁੜਿਆ ਹੋਇਆ, ਮੈਨੂੰ ਐਕਸ਼ਨ ਵਾਲੇ ਰੋਲ 'ਚ ਇਸ ਕਬੂਲਿਆ ਲੋਕਾਂ ਨੇ।